ਸੁਤੰਤਰਤਾ ਦਿਵਸ ਦੇ ਮੌਕੇ ਦੇ ਉੱਤੇ Hoshiarpur ਵਿਖੇ ਮੰਤਰੀ Mohinder Singh Bhagat ਵੱਲੋਂ ਫਹਿਰਾਇਆ ਗਿਆ ਝੰਡਾ।
ਇਹਨਾਂ ਨੂੰ ਉਨਾਸੀਵੇਂ ਆਜ਼ਾਦੀ ਦਿਵਸ ਦੇ ਉੱਪਰ ਲੱਖ ਲੱਖ ਵਧਾਈ ਦਿੰਦਾ ਹਾਂ। ਅੱਜ ਮੇਰੀ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ Hoshiarpur ਦੇ ਵਿੱਚ ਝੰਡਾ ਚੜ੍ਹਾਉਣ ਦੀ ਜੋ ਮੇਰੀ ਡਿਊਟੀ ਲਗਾਈ ਹੈ, ਉਹਦੇ ਵਾਸਤੇ ਮੈਂ Hoshiarpur ਆਇਆ ਹਾਂ। ਮੇਰੇ ਨਾਲ ਇੱਥੋਂ ਹਲਕੇ ਦੇ ਵਿਧਾਇਕ ਔਰ ਪੂਰਵ ਕੈਬਨਿਟ ਮੰਤਰੀ ਮੇਰੇ ਵੀਰ ਜਿੰਪਾ ਸਾਹਿਬ, ਉਹਦੇ ਨਾਲ ਮੈਡਮ ਡੀਸੀ, ਉਹਦੇ ਨਾਲ ਐਸਐਸਪੀ ਸਾਹਿਬ ਔਰ ਮੇਰੇ ਨਾਲ ਸਾਰੇ ਹੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਆਫਿਸ ਬੇਅਰਰ ਜਿੰਨੇ ਵੀ ਆਏ ਨੇ, ਸਭ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ। ਤੁਸੀਂ ਸਾਰੇ ਹੀ ਜਾਣਦੇ ਹੋ, ਮੈਂ ਪਹਿਲੇ ਸਪੀਚ ਦੇ ਵਿੱਚ ਦੱਸਿਆ ਹੈ ਕਿ ਪੰਜਾਬ ਸਰਕਾਰ ਪੰਜਾਬ ਦੀ ਜਨਤਾ ਦੀ ਬਿਹਤਰੀ ਲਈ ਹਰ ਰੋਜ਼ ਕੋਈ ਨਾ ਕੋਈ ਫੈਸਲੇ ਲੈ ਰਹੀ ਹੈ। ਸੋ ਪੰਜਾਬ ਦੇ ਵਿੱਚ ਖਾਸ ਕਰਕੇ ਐਜੂਕੇਸ਼ਨ ਔਰ ਹੈਲਥ, ਉਹਦੇ ਨਾਲ ਨਾਲ ਬੇਰੁਜ਼ਗਾਰੀ, ਤਾਂ ਕਿ ਕੋਈ ਵੀ ਪੰਜਾਬ 'ਚ ਨਾ ਕੋਈ ਬੇਰੁਜ਼ਗਾਰ ਰਹੇ ਔਰ ਜਿਹੜੇ ਸਾਡੇ ਬੱਚੇ ਹਨ, ਜੋ ਸਾਡਾ ਭਵਿੱਖ ਹੈ, ਉਹਨਾਂ ਨੂੰ ਅੱਛੀ ਸਿੱਖਿਆ ਮਿਲੇ ਔਰ ਸਾਰੇ ਹੀ ਪੰਜਾਬ ਵਾਸੀਆਂ ਨੂੰ ਅੱਛੀ ਸਿਹਤ ਦਾ ਰਾਖਵੀਂ ਹੋਵੇ। ਉਹਦੇ ਵਾਸਤੇ ਤੁਸੀਂ ਦੇਖਿਆ ਕਿ ਦਸ ਲੱਖ ਦਾ ਜੋ ਬੀਮਾ ਇੱਕ ਅਹਿਮ ਪਹਿਲੀ ਵਾਰੀ ਪੰਜਾਬ ਦੇ ਵਿੱਚ, ਮੇਰਾ ਖਿਆਲ ਹੈ ਕਿਸੇ ਹੋਰ ਸਟੇਟ ਵਿੱਚ ਇੱਦਾਂ ਦੀ ਸਕੀਮ ਨਹੀਂ ਕਿ ਸਾਰਿਆਂ ਦਾ ਹੀ ਦਸ ਲੱਖ ਦਾ ਬੀਮਾ ਜੋ ਹੈ ਕੈਸ਼ਲੈਸ ਹੋਏਗਾ ਔਰ ਜਿਹੜਾ ਵੀ ਕੋਈ ਪਰਮਾਤਮਾ ਨਾ ਕਰੇ ਬਿਮਾਰ ਹੋਣ ਦੇ ਉੱਪਰ ਹਸਪਤਾਲ ਜਾ ਕੇ ਇਲਾਜ ਕਰਾ ਕੇ ਬਿਨਾਂ ਕੁਝ ਪੈਸੇ ਦਿੱਤਿਆਂ ਕਾਰਡ ਦੇ ਅਕਾਊਂਟ ਵਿੱਚੋਂ ਕਰਾ ਕੇ ਵਾਪਸ ਆਏਗਾ। ਸੋ ਮੈਂ ਇੱਕ ਵਾਰੀ ਫਿਰ ਸਾਰੇ ਸਾਥੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੇ ਉੱਪਰ ਉਨਾਸੀਵੇਂ ਆਜ਼ਾਦੀ ਦਿਵਸ ਦੇ ਉੱਪਰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭਾਰਤ, ਜੈ ਹਿੰਦ।
ਕਿ ਪੰਦਰਾਂ ਅਗਸਤ ਨੂੰ ਅੱਜ ਜਦੋਂ ਅਸੀਂ ਉਨਾਸੀਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ ਔਰ ਇਸ ਸ਼ੁਭ ਮੌਕੇ ਤੇ ਸਾਡੇ ਕੈਬਨਿਟ ਮਿਨਿਸਟਰ ਭਗਤ ਜੀ Hoshiarpur, ਇਹਨਾਂ ਦੀ ਡਿਊਟੀ ਲਾਈ ਸੀਐਮ ਸਾਹਿਬ ਨੇ ਔਰ ਇਹਨਾਂ ਨੇ Hoshiarpur ਦੀ ਜਨਤਾ ਨੂੰ ਆ ਕੇ ਮੁਬਾਰਕਾਂ ਦਿੱਤੀਆਂ, ਪੂਰੇ ਪੰਜਾਬ ਦੀ ਜਨਤਾ ਨੂੰ ਔਰ ਪੂਰੇ ਹਿੰਦੁਸਤਾਨ ਦੀ ਜਨਤਾ ਨੂੰ ਮੁਬਾਰਕਾਂ ਦਿੱਤੀਆਂ। ਔਰ ਮੈਂ ਇਹਨਾਂ ਦਾ ਸਵਾਗਤ ਕਰਦਾ। ਇਹਨਾਂ ਨੇ ਬੜੇ ਅੱਛੇ ਢੰਗ ਨਾਲ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਹੈ ਉਹਨੂੰ ਦੱਸਿਆ ਵੀ ਸਰਕਾਰ ਵੈਲਫੇਅਰ ਲਈ, ਪੰਜਾਬ ਗਵਰਨਮੈਂਟ ਜਿਹੜੀ ਹੈ ਆਪਣੇ ਸਾਢੇ ਤਿੰਨ ਕਰੋੜ ਪੰਜਾਬ ਦੇ ਲੋਕਾਂ ਲਈ ਲਗਾਤਾਰ ਡੇਲੀ ਇੱਕ ਨਾ ਇੱਕ ਕੋਈ ਨਾ ਕੋਈ ਵੈਲਫੇਅਰ ਦੀ ਸਕੀਮ ਲੈ ਰਹੀ ਹੈ, ਜਿਹਦੇ ਵਿੱਚ ਅੱਜ ਜਿਹੜੀ ਸਿਹਤ ਬੀਮਾ ਯੋਜਨਾ ਹੈ ਇੱਕ ਵੱਡਾ ਮਾਈਲਸਟੋਨ ਹੋਏਗਾ, ਜਿਹੜੀ ਕਿ ਕਿਸੇ ਵੀ ਹਾਲ ਤੱਕ ਸਟੇਟ 'ਚ ਲਾਗੂ ਨਹੀਂ ਹੋਇਆ। ਸੋ ਮੈਂ ਫਿਰ ਦੁਬਾਰਾ ਖਾਸ ਤੌਰ ਤੇ ਆਪਣੇ ਪੂਰੇ ਜ਼ਿਲ੍ਹਾ Hoshiarpur ਨੂੰ, ਪੰਜਾਬ ਦੇ ਲੋਕਾਂ ਨੂੰ ਔਰ ਵਿਧਾਨ ਸਭਾ Hoshiarpur ਨੂੰ ਬਹੁਤ ਬਹੁਤ ਸੁਤੰਤਰਤਾ ਦਿਵਸ ਦੀ ਮੁਬਾਰਕਬਾਦ ਦਿੰਦਾ ਆਪਣੇ ਵੱਲੋਂ, ਮਾਨਯੋਗ ਮੇਅਰ ਸਾਹਿਬ, ਮਾਨਯੋਗ ਜਿੰਨੇ ਕੌਂਸਲਰ ਸਾਹਿਬਾਨ, ਪਾਰਟੀ ਦੇ ਚੇਅਰਮੈਨ ਸਾਹਿਬਾਨ, ਪਾਰਟੀ ਦੇ ਵਰਕਰ ਸਾਹਿਬਾਨ, ਬਹੁਤ ਬਹੁਤ ਧੰਨਵਾਦ। ਜੈ ਹਿੰਦ।